ਹਾਂਜੀ ਦੁੱਲਾ ਸਿੰਘ ਜੀ, ਕੀ ਹਾਲ ਆ?
ਠੀਕ ਆ ਛਿੰਦਾ ਸਿੰਘ ਜੀ, ਹੋਰ ਠੀਕ ਠਾਕ ਹੋ?
ਹਾਂਜੀ, ਹਾਂਜੀ।
ਮੈਂ ਤਾਂ ਸੰਘਰਸ਼ ਤੋਂ ਆਇਆ ਸੀਗਾ।
ਉੱਥੋਂ ਦਿੱਲੀਓਂ?
ਹਾਂਜੀ।
ਹਾਂਜੀ।
ਤੇ ਆਪਣੇ ਜਿਹੜੇ ਕਿਸਾਨੀ ਸੰਘਰਸ਼ ਚੱਲ ਰਹੇ ਆ, ਇੱਧਰ ਪਾਣੀ ਦਾ ਸੰਘਰਸ਼ ਚੱਲ ਰਿਹਾ।
ਹਾਂ। ਹਾਂ, ਹਾਂ।
ਹੁਣ ਮੈਂ ਇਹ ਸੋਚਦਾ ਛਿੰਦਾ ਸਿੰਘ ਵੀ ਆਪਾਂ ਨਾ ਕੋਈ, ਜਿਵੇਂ ਹੁਣ ਗੁਰੂਆਂ ਦੇ ਦਿਨ ਚੱਲ ਰਹੇ ਆ, ਵੀ ਅੱਜ ਗੁਰੂ ਗੋਬਿੰਦ ਸਿੰਘ ਜੀ ਦਾ ਅਨੰਦਪੁਰ ਸਾਹਿਬ ਤੋਂ ਵਿਛੋੜਾ ਪਿਆ ਸੀਗਾ।
ਹਾਂ। ਹਾਂਜੀ।
ਤੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਮੇਰਾ ਵੀ ਇਹ ਆ ਵੀ ਆਪਾਂ ਵੀ ਪਿੰਡ ਦੇ ਸੱਥ ਦੇ ਵਿੱਚ ਜਾ ਕੇ ਲੋਕਾਂ ਨੂੰ ਕੋਈ ਨਾ ਕੋਈ ਉਪਦੇਸ਼ ਦਈਏ।
ਮੈਂ ਇਹ ਗੱਲ ਹੀ ਸੋਚੀ ਜਾਂਦਾ ਸੀਗਾ ਕਿ ਆਪਾਂ ਫਿਰ ਪ੍ਰੋਗਰਾਮ ਸੱਥ ਦੇ ਵਿੱਚ ਪ੍ਰਣਾਮ ਸ਼ਹੀਦਾਂ ਨੂੰ ਲੀਕ ਲਈਏ।
ਠੀਕ।
ਉਹਨਾਂ ਨੂੰ ਜਿਹੜੇ ਤੁਹਾਡੇ ਕੋਲੇ ਆ ਸਾਥੀ, ਉਹਨਾਂ ਨੂੰ ਤੁਸੀਂ ਬੁਲਾ ਲਓ, ਬਾਕੀਆਂ ਨੂੰ ਮੈਂ ਫੋਨ ਕਰ ਲੈਣਾ ਤੇ ਆਪਾਂ ਬੁਲਾ ਨਹੀਂ ਲਿਆ, ਪ੍ਰੋਗਰਾਮ ਸ਼ਾਮ ਦਾ ਹੀ, ਅੱਜ ਦਾ ਹੀ।
ਹਾਂਜੀ, ਹਾਂਜੀ, ਹਾਂਜੀ।
ਪਿੰਡ ਪਿੰਡ ਜਾ ਕੇ ਆਪਾਂ ਉਪਦੇਸ਼ ਕਰ ਦਈਏ। ਠੀਕ ਆ? ਹਾਂਜੀ, ਠੀਕ ਆ, ਫਿਰ ਮਿਲਦੇ ਆ ਸ਼ਾਮ ਨੂੰ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਉਹ ਜਲਦੀ ਬਾਬਾ, ਉੱਥੇ ਆਪਣੇ ਇੱਕ ਤਾਂ ਚੱਲ ਰਿਹਾ ਹੈਗਾ ਆਪਣੇ ਪ੍ਰਣਾਮ ਸ਼ਹੀਦਾਂ ਨੂੰ ਪ੍ਰੋਗਰਾਮ ਕਰ ਰਹੇ, ਤੇ ਇੱਕ ਆਪਣੇ ਡੱਲੇਵਾਲ ਸਾਹਿਬ ਬੈਠੇ ਆ ਧਰਨੇ ਤੇ, ਉਹਦੇ ਸਬੰਧ ਵਿੱਚ ਥੋੜਾ ਜਲਦੀ ਆਈਏ, ਅਸੀਂ ਉੱਥੇ ਪਹੁੰਚਣਾ ਹੈ। ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਬੇਨਤੀ ਕਰਦਾ ਹਾਂ ਕਿ ਸਾਹਮਣੇ ਆ ਕੇ ਬਹਿ ਜਾਓ, ਆਪਾਂ ਕਿਸੇ ਵਿਸ਼ੇ ਤੇ ਗੱਲਬਾਤ ਕਰਨੀ ਹੈ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਆਪਾਂ ਜਿਹੜੇ ਇਕੱਠੇ ਹੋਏ ਆ, ਕਾਹਦੇ ਵਾਸਤੇ ਹੋਏ ਆ, ਹਨਾ?
ਹਾਂਜੀ, ਹਾਂਜੀ।
ਆਪਣੇ ਗੁਰੂਆਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ ਗੁਰੂ ਗੋਬਿੰਦ ਸਿੰਘ ਜੀ ਦੇ। ਕੀ ਆ ਵੀ ਦੇਖੋ, ਪਹਿਲਾਂ ਚਾਰ ਪੁੱਤ ਵਾਰੇ, ਪੰਜਵੀਂ ਉਹਨਾਂ ਨੇ ਮਾਂ ਵਾਰੀ, ਛੇਵਾਂ ਬਾਪ ਵਾਰਿਆ, ਸੱਤਵਾਂ ਉਹਨਾਂ ਨੇ ਆਪ ਵਾਰਿਆ। ਵਾਹ, ਸਰਬੰਸਦਾਨੀ ਹੈ ਜਿਹੜਾ, ਇਹਦਾ ਆਪਾਂ ਦੇਣਾ ਨਹੀਂ ਦੇ ਸਕਦੇ। ਸੋ ਇਹ ਜਿਹੜਾ ਪੋਹ ਦਾ ਮਹੀਨਾ ਹੈ, ਸ਼ਹੀਦੀ ਦਿਹਾੜਿਆਂ ਦਾ ਮਹੀਨਾ ਹੈ, ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਵੀ ਇਹ ਖੁਸ਼ੀਆਂ ਦੇ ਜਿਹੜੇ ਪ੍ਰੋਗਰਾਮ ਹੈ, ਇਹਨਾਂ ਨੂੰ ਬੰਦ ਕਰਨਾ ਚਾਹੀਦਾ। ਵੱਧ ਤੋਂ ਵੱਧ ਗੁਰੂ ਦੀ ਬਾਣੀ ਨਾਲ ਜੁੜਨਾ ਚਾਹੀਦਾ ਅਤੇ ਗੁਰੂ ਚਰਨਾਂ ਦੇ ਨਾਲ ਜੁੜਨਾ ਚਾਹੀਦਾ। ਉਸ ਤੋਂ ਅੱਗੇ ਜਿਹੜੇ ਆਪਣੇ ਸ਼ਹੀਦੀ ਦਿਹਾੜੇ ਚੱਲਦੇ ਆ, ਇਹਦੇ ਨਾਲ ਨਾਲ ਜਿਹੜਾ ਆਪਣਾ ਦਿੱਲੀ ਦੇ ਵਿੱਚ ਬਹੁਤ ਵੱਡਾ ਸੰਘਰਸ਼ ਚੱਲ ਰਿਹਾ, ਜਿੱਥੇ ਡੱਲੇਵਾਲਾ ਸਾਹਿਬ ਬੈਠੇ ਆ, ਜਗਜੀਤ ਸਿੰਘ ਜੀ ਡੱਲੇਵਾਲਾ, ਉਹ ਧਰਨੇ ਤੇ ਬੈਠੇ ਆ। ਉਹਦੇ ਸਬੰਧ ਦੇ ਵਿੱਚ ਆਪਣੇ ਬਾਈ ਛਿੰਦਾ ਜੀ ਜਿਹੜੇ ਇਹ ਆਪਦੀ ਗੱਲਬਾਤ ਰੱਖਣਗੇ ਤੇ ਜਿਹੜਾ ਇਦੋਂ ਅਗਲਾ ਪ੍ਰੋਗਰਾਮ ਹੈ ਉਹ ਆਪਣਾ ਖੂਹ ਤੇ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਮੈਂ ਤੁਹਾਡੇ ਨਾਲ ਦੋ ਸੰਦੇਸ਼ ਤੁਹਾਨੂੰ ਦੇਣ ਆਇਆ। ਤੇ ਆਪਾਂ ਸਭ ਤੋਂ ਪਹਿਲਾਂ ਤਾਂ ਗੱਲ ਕਰਨੀ ਹੈ ਜੀ, ਆਪਾਂ ਜੋ ਸ਼ਹੀਦੀ ਦਿਹਾੜੇ ਚੱਲਦੇ ਆ ਸਾਹਿਬਜ਼ਾਦਿਆਂ ਦੇ, ਇਹਦੇ ਤੇ ਆਪਾਂ ਵੱਧ ਤੋਂ ਵੱਧ ਜਿੰਨਾ ਹੋ ਸਕੇ ਗੁਰੂ ਘਰ ਜਾਣਾ ਹੈ। ਗੁਰੂ ਘਰ ਸਿਮਰਨ ਵੀ ਚੱਲਦਾ ਹੈ ਤੇ ਬਾਣੀ ਦੇ ਜੋ ਪਾਠ ਆ ਚੱਲਦੇ ਆ ਤੇ ਸੰਗਤਾਂ ਜਾਂਦੀਆਂ। ਤੇ ਇੱਕ ਆਪਾਂ ਬੇਨਤੀ ਇਹ ਮੰਨਣੀ ਹੈ ਵੀ ਇਹਨਾਂ ਦਿਨਾਂ ਦੇ ਵਿੱਚ ਆਪਾਂ ਨਾ ਕੋਈ ਜਾਂ ਜਨਮ ਦਿਨ ਮਨਾਉਣਾ ਚਾਹੇ ਵਿਆਹ ਕਰਨਾ, ਇਹ ਸੋਚ ਸਮਝ ਲਈਏ। ਇੱਥੇ ਕੋਈ ਆਪਾਂ ਇਦਾਂ ਦਾ ਜਸ਼ਨ ਵਾਲਾ ਪ੍ਰੋਗਰਾਮ ਨਾ ਕਰੀਏ, ਨਾ ਕੋਈ ਡੀਜੇ ਲਾਈਏ, ਕਿਉਂਕਿ ਜੋ ਕੁਰਬਾਨੀ ਕੀ ਇਹ ਦਿੱਤੀ ਹੈ ਨਾ ਗੁਰੂ ਸਾਹਿਬ ਨੇ, ਉਹਦਾ ਆਪਾਂ ਦੇਣਾ ਨਹੀਂ ਦੇ ਸਕਦੇ ਬਾਈ। ਤੇ ਇਹ ਫਰਜ਼ ਬਣਦਾ ਆਪਣਾ। ਆਹ 6-7 ਦਿਨਾਂ ਦੀ ਸਾਰੀ ਗੱਲ ਹੁੰਦੀ ਆ, ਸਾਰਾ ਸਾਲ ਮੁੜ ਕੇ ਆਪਾਂ ਇਹੋ ਜਿਹਾ ਕੁਛ ਹੀ ਕਰਨਾ ਹੁੰਦਾ।
ਆਹ ਕੋਈ ਹੁੱਲੜਬਾਜ਼ੀਆਂ ਨਾ ਕਰੇ ਯਾਰ।
ਹਾਂ, ਹੁੱਲੜਬਾਜ਼ੀਆਂ ਨਾ ਕਰੋ, ਕੋਈ ਟਰੈਕਟਰਾਂ ਤੇ ਡੈਕ ਨਾ ਲਾਵੇ, ਕੋਈ ਇਹੋ ਜਿਹਾ ਕੋਈ ਵੀ ਗੱਲ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਆਪਾਂ ਆਪਣੇ ਘਰੇ ਜੇ ਕੋਈ ਹੋ ਜਾਏ, ਆਪਾਂ ਕਰਦੇ ਹੁੰਦੇ ਪਹਿਲਾਂ ਇਹ ਸਮਝਦੇ, ਇੱਕ ਪਾਸੇ ਤਾਂ ਆਪਾਂ ਗੁਰੂ ਸਾਹਿਬ ਨੂੰ ਬਹੁਤ ਵੱਡਾ ਮਹਾਨ ਸਮਝਦੇ ਆ ਤੇ ਇੱਕ ਪਾਸੇ ਆਪਾਂ ਉੱਥੇ ਜਲੇਬੀਆਂ ਦੇ ਲੰਗਰ ਲਾਉਣ ਲੱਗ ਪੈਂਦੇ, ਕਿਤੇ ਪਕੌੜਿਆਂ ਦੇ ਲਾਉਣ ਲੱਗ ਪੈਂਦੇ ਆ, ਕਿਤੇ ਸਾਗ ਦੇ, ਕਿਤੇ ਕੁਛ ਕਰਦੇ ਆ। ਇਹੋ ਜਿਹੇ ਸਾਨੂੰ ਨਹੀਂ ਕਰਨੇ ਚਾਹੀਦੇਗੇ। ਜੋ ਬਾਣੀ ਦਾ ਰੂਪ ਤੇ ਸਾਦਾ ਲੰਗਰ ਪਾਣੀ ਹੋਣਾ ਚਾਹੀਦਾ। ਤੇ ਨਾਲ ਜਿਹੜੀ ਦੂਜੀ ਗੱਲ ਆ, ਭਾਈ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨੀ ਸੰਘਰਸ਼ ਤੇ ਬੈਠੇ ਆ, ਉਹ ਆਪਦੇ ਲਈ ਨਹੀਂ ਬੈਠੇ, ਆਪਣੇ ਲਈ ਬੈਠੇ ਆ। ਇੰਨੇ ਦਿਨ ਭੁੱਖੇ ਰਹਿਣਾ ਬਹੁਤ ਔਖਾ ਨਾ, ਆਪਾਂ 2 ਘੰਟੇ ਰੋਟੀ ਨਾ ਖਾਈਏ ਤੇ ਆਪਣਾ ਹਾਲ ਕੀ ਹੁੰਦਾ, ਇਹ ਤੁਸੀਂ ਆਪ ਹੀ ਵੇਖ ਲਓ ਬਾਈ। ਬਾਹਲੀਆਂ ਗੱਲਾਂ ਕਰਨ ਦੀ ਲੋੜ ਨਹੀਂ ਤੇ ਆਪਾਂ ਉਹਨਾਂ ਦਾ ਵੀ ਵੱਧ ਤੋਂ ਵੱਧ ਸਾਥ ਦੇਣਾ ਹੈ, ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ। ਤੇ ਜੋ ਸੱਜਣ ਉਹਦੇ ਕਿੰਤੂ ਪਰੰਤੂ ਨਹੀਂ ਕਰਨਾ, ਜੋ ਕਿ ਉਹਨਾਂ ਦੇ ਏਜੰਡੇ ਛੱਡੇ ਹੁੰਦੇ ਆ ਲੋਕਾਂ ਦੇ ਵੀ ਇਹ ਤਾਂ ਵਿਕਾਊ ਆ ਜੀ, ਇਹ ਫਲਾਣਾ ਢਿਮਕਾ, ਕਿਉਂਕਿ ਆਪਣੇ ਲਈ ਬੈਠਾ ਤੇ ਆਪਾਂ ਹੀ ਆਪਦੇ ਬੰਦੇ ਨੂੰ ਵਿਕਾਊ ਕਹਿੰਦੇ ਰਹਿੰਦੇ ਆ। ਇਸ ਕਰਕੇ ਆਪਣੇ ਲਈ ਬਾਈ ਕਿਸੇ ਨੇ ਨਹੀਂ ਬੋਲਣਾ। ਜੇ ਪਾਣੀਆਂ ਦਾ ਮੁੱਦਾ ਚੱਲਿਆ, ਉੱਥੇ ਬਾਈ ਉਹ ਲੱਖੇ ਸਿਧਾਣੇ ਨੇ ਸੰਘਰਸ਼ ਕੀਤਾ, ਉੱਥੇ ਉਹਨੂੰ ਸਾਰੇ ਕਹਿੰਦੇ ਰਹੇ ਐਂ ਕਰ ਦੂ, ਜਿਉਂ ਕਰ। ਯਾਰ ਘਰ ਛੱਡ ਕੇ ਬਾਹਰ ਉਹ ਤੁਰਿਆ ਫਿਰਦਾ, ਕਿਤੇ ਉਹ ਕਿਤੇ ਜਾਂਦਾ ਕਿਤੇ, ਤੇ ਸਾਡਾ ਨਹੀਂ ਫਰਜ਼ ਹੁੰਦਾ ਵੀ ਅਸੀਂ ਉੱਥੇ ਚੱਲੀਏ? ਅਸੀਂ ਮੌਜ ਨਾਲ ਤਮਾਸ਼ਾ ਵੀ, ਉਹ ਬੰਦੀ ਸਿੰਘਾਂ ਦਾ ਮੋਰਚਾ ਲੱਗਾ, ਨਾ ਕੋਈ ਉੱਥੇ ਗਿਆ, ਬੇਅਦਬੀ ਦੀ ਕੋਈ ਗੱਲ ਕਰ, ਨਾ ਕੋਈ ਉਹ ਗੱਲ ਕਰਦਾ। ਇਸ ਕਰਕੇ ਬਾਈ ਆਪਣਾ ਫਰਜ਼ ਬਣਦਾ, ਆਪਾਂ ਇਹ ਆਪਦੇ ਪੰਜਾਬ ਦੇ ਜੋ ਸੰਘਰਸ਼ ਹੁੰਦਾ ਇਹਨਾਂ ਦੇ ਨਾਲ ਤੁਰਿਆ ਕਰੀਏ। ਹਾਂ, ਤੇ ਡੱਲੇ
ਕਿਸਾਨ ਏਕਤਾ ਜਿੰਦਾਬਾਦ! ਕਿਸਾਨ ਏਕਤਾ ਕਿਸਾਨ ਏਕਤਾ ਜਿੰਦਾਬਾਦ!
ਜਿੰਦਾਬਾਦ! ਹਾਂਜੀ ਬਾਈ, ਇੰਨੀਆਂ ਗੱਲਾਂ ਕਰ ਰਹੀਆਂ ਸੀ ਤੇ ਅਗਲਾ ਜਿਹੜਾ ਪ੍ਰੋਗਰਾਮ ਆਪਣਾ ਉਹ ਅਗਲੀ ਸੱਥ ਖੂਹ ਤੇ ਆ, ਤੇ ਇੰਨੀਆਂ ਬੇਨਤੀਆਂ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੜੀ ਨਿਕਲਿਆ ਤੈਨੂੰ। ਵਾਹ ਬੈਨੇ ਆ ਜਾ ਸੱਥ ਦੇ ਵਿੱਚ ਜੀ।
ਇਕੱਠ ਜਿਹਾ ਕਾਹਦਾ ਹੋਇਆ ਵਾ? ਕੀ ਗੱਲ ਹੋ ਗਈ?
ਇਹ ਇੱਥੇ ਧਰਨੇ ਦਾ ਬਾਰੇ ਦੇਣਾ ਸੱਦਾ।
ਅੱਛਾ, ਧਰਨੇ ਦਾ। ਅੱਛਾ, ਵਾ ਮੈਨੂੰ ਸੰਦੇਸ਼ਾ ਘੱਟ ਹੀ ਦਿੰਦੇ ਆ, ਕਿਉਂਕਿ ਅਮਲੀ ਨੂੰ ਕੁਛ ਮਿਲਦਾ ਨਹੀਂ ਖਾਣ ਨੂੰ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਬੱਲੇ ਬੱਲੇ, ਲੰਮਾ ਜੈਕਾਰਾ ਲਾਉਣਾ
ਐ ਆ ਮੈਂ ਖਾਧੀ ਆ ਘੁੱਟ, ਐ ਚੱਲਦੇ ਆ ਗੋਡੇ ਐ।
ਵੇਖੀਂ ਸੀਨ ਵੇਖੀਂ, ਸਹੀ ਆ।
ਲੱਟ ਲੁੱਟ ਜੇ ਨਾ ਖੁੱਲ ਜਾਂਦੇ ਨੇ।
ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਣੇ ਸਾਹਮਣੇ ਬਹਾਦਰ ਸਿੰਘ ਆਪਣੀ ਇੱਕ ਕਵਿਤਾ ਲੈ ਕੇ ਆ ਰਿਹਾ। ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਭਾਸ਼ਣ ਦੇਣਾ, ਚਾਨਣਾ ਪਾਵਾਂਗੇ ਤੇ ਉਹਨੂੰ ਆਪਾਂ ਸਰਵਣ ਕਰਨਾ ਹੈ। ਆਓ ਬਾਈ ਇਕੱਤਰ ਸਿੰਘ ਜੀ।
ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਸ਼ਹੀਦਾਂ ਦੇ ਦਿਨ ਚੱਲ ਰਹੇ ਨੇ, ਇਹਦੇ ਮੱਦੇ ਰੱਖਦੇ ਹੋਏ ਆਪਾਂ ਤੁਹਾਨੂੰ ਕਵੀਸ਼ਰੀ ਇੱਕ ਸੁਣਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂ ਜਾਨ ਗਵਾਉਣੇ ਓ ਬੱਚਿਓ, ਮੰਨ ਲਓ ਮੇਰਾ ਕਹਿਣਾ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ। ਅਸੀਂ ਧਰਮ ਨਹੀਂ ਛੱਡ ਸਕਦੇ, ਸੂਬਿਆ ਕਹਿ ਲੈ ਜੋ ਤੂੰ ਕਹਿਣਾ। ਅਸੀਂ ਧਰਮ ਨਹੀਂ ਛੱਡ ਸਕਦੇ, ਸੂਬਿਆ ਕਹਿ ਲੈ ਜੋ ਤੂੰ ਕਹਿਣਾ। ਕਿਉਂ ਜਾਨ ਗਵਾਉਣੇ ਓ ਬੱਚਿਓ, ਮੰਨ ਲਓ ਮੇਰਾ ਕਹਿਣਾ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਪੁੱਤ ਹਾਂ ਗੋਬਿੰਦ ਸਿੰਘ ਦੇ। ਅਸੀਂ ਪੁੱਤ ਹਾਂ ਗੋਬਿੰਦ ਸਿੰਘ ਦੇ, ਸੂਬਿਆ ਸਿੱਖੀ ਸਿਦਕ ਵਿੱਚ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤੁਸੀਂ ਬਹਾਦਰ ਸਿੰਘ ਤੋਂ ਇੱਕ ਕਵਿਤਾ ਸੁਣੀ ਆ ਤੇ ਹੁਣ ਤੁਹਾਡੇ ਸਾਹਮਣੇ ਭਾਈ ਦੁੱਲਾ ਸਿੰਘ ਜੀ ਕੁਝ ਆਪਣੇ ਅੱਜ ਦੇ ਹਾਲਾਤਾਂ ਤੇ ਚਾਨਣਾ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤੋਂ ਪਹਿਲਾਂ ਬਹਾਦਰ ਸਿੰਘ ਜੀ ਬਹੁਤ ਵਧੀਆ ਗੁਰੂਆਂ ਦੇ ਸੰਬੰਧ ਵਿੱਚ ਕਵਿਤਾ ਬੋਲ ਕੇ ਗਏ ਆ ਤੇ ਮੈਨੂੰ ਵੀ ਥੋੜ੍ਹਾ ਜਿਹਾ ਲੱਗਿਆ ਵੀ ਮੈਂ ਵੀ ਯਾਰ ਕੁਛ ਨਾ ਕੁਛ ਗੁਰੂਆਂ ਦੇ ਸੰਬੰਧ ਵਿੱਚ ਬੋਲਾਂ, ਹਨਾ। ਤੇ ਮੈਂ ਇੱਕ ਕਵਿਤਾ ਪੇਸ਼ ਕਰਨ ਲੱਗਾ। ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਜੁਗਾਂ ਜੁਗਾਂ ਤੱਕ ਗੱਲਾਂ ਹੋਣਗੀਆਂ ਤੇਰੀ ਸਿੱਖੀ ਤੇ ਖੰਡੇ ਦੀ ਧਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਛੋਟੀ ਉਮਰੇ ਖੂਨ ਨਾਲ ਰੰਗ ਦਿੱਤੀਆਂ ਸਾਹਿਬਜ਼ਾਦਿਆਂ ਇੱਟਾਂ ਦੀਵਾਰ ਦੀਆਂ। ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ ਲੰਮੀਆਂ ਕਹਾਣੀਆਂ ਜੀਤ ਜੁਝਾਰ ਦੀਆਂ। ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਸਾਥੀਓ, ਮੈਂ ਤੁਹਾਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਆਪਣੇ ਨਾਲ ਸਾਹਮਣੇ ਭਾਈ ਜਰਨੈਲ ਸਿੰਘ ਕੁਝ ਆਪਣੇ ਇਸੇ ਸਿੱਖੀ ਸੰਬੰਧ ਵਿੱਚ ਕੋਈ ਜਾਣਕਾਰੀ ਦੇਣਗੇ, ਜੋ ਸ਼ਹੀਦੀ ਦਿਹਾੜੇ ਚੱਲਦੇ ਆ ਤੇ ਨਾਲ ਜੋ ਆਪਣਾ ਸੰਘਰਸ਼ ਚੱਲਦਾ ਕਿਸਾਨੀ, ਇਹਨਾਂ ਤੇ ਥੋੜ੍ਹਾ ਜਿਹਾ ਚਾਨਣਾ ਪਾਉਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਜੀ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਨੂੰ ਬੇਨਤੀਆਂ ਕੁਛ ਕੁ ਮੈਂ ਕਰਨੀਆਂ। ਕਵਿਤਾ ਤੁਸੀਂ ਸੁਣ ਚੁੱਕੇ ਹੋ, ਬਹਾਦਰ ਸਿੰਘ ਤੋਂ ਵੀ ਸੁਣੀ ਆ ਤੁਸੀਂ ਕਵਿਤਾ, ਬਹੁਤ ਸੋਹਣੀ ਗਾਈ ਹੈ ਇਹਨਾਂ ਨੇ ਕਵਿਤਾ। ਤੇ ਬਾਕੀ ਗੱਲ ਇਹ ਆ ਵੀ ਛੋਟੇ ਸਾਹਿਬਜ਼ਾਦਿਆਂ ਦੇ ਜਿਹੜੀ ਸ਼ਹੀਦੀ ਦਿਵਸ ਚੱਲ ਰਹੇ ਆ, ਅੱਜ 20 ਤਰੀਕ ਆ ਤੇ ਗੁਰੂ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਚਾਲੇ ਪਾਏ ਉਹਨਾਂ ਨੇ, ਉੱਥੋਂ ਅਨੰਦਪੁਰ ਸਾਹਿਬ ਛੱਡਿਆ। ਗਾਂਹ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਕਿਵੇਂ ਸਰਸਾ ਨਦੀ ਚੜ੍ਹੀ ਸੀ, ਕਿਵੇਂ ਉਹਨਾਂ ਦੇ ਪਰਿਵਾਰ ਸਰਸਾ ਨਦੀ ਤੇ ਖੇਰੂ ਖੇਰੂ ਹੋ ਗਿਆ ਸੀ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਇੱਕ ਪਾਸੇ ਜਾ ਵੜੇ ਸੀ ਤੇ ਵੱਡੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਜੀ ਉਹ ਇੱਕ ਪਾਸੇ ਚਮਕੌਰ ਦੀ ਗੜ੍ਹੀ ਵੱਲ ਨੂੰ ਤੁਰ ਪਏ ਸਨ। ਯਾਨੀ ਕਿ ਇਹਨਾਂ ਦਿਨਾਂ ਦੇ ਵਿੱਚ ਪੂਰਾ ਯਾਨੀ ਕਿ ਇਹ ਜਿਹੜਾ ਬਹੁਤ ਇਤਿਹਾਸ ਆ ਆਪਣਾ ਵੀ ਜਿੱਥੇ ਕਿ ਗੁਰੂ ਸਾਹਿਬ ਦਾ ਸਾਰਾ ਪਰਿਵਾਰ ਸ਼ਹੀਦੀ ਪ੍ਰਾਪਤ ਕੀਤਾ ਸੀਗਾ ਇਹਨਾਂ ਕੁਝ ਦਿਨਾਂ ਦੇ ਵਿੱਚ ਹੀ। ਤੇ ਬਹੁਤ ਯਾਨੀ ਕਿ ਇਹ ਚੀਜ਼ ਦੁਖਦਾਈ ਤਾਂ ਹੈਗੀ ਆ, ਜੋ ਵੀ ਮੁਗਲਾਂ ਨੇ ਕੀਤਾ, ਕਿਵੇਂ ਸਹੁੰਆਂ ਝੂਠੀਆਂ ਖਾਧੀਆਂ ਤੇ ਕਿਵੇਂ ਉਹਨਾਂ ਨੂੰ ਕਿਲ੍ਹੇ ਚੋਂ ਬਾਹਰ ਕੱਢਿਆ ਉਹਨਾਂ ਨੂੰ ਤੇ ਕਿਵੇਂ ਉਹਨਾਂ ਨੇ ਕਿਵੇਂ ਸਾਜ਼ਿਸ਼ਾਂ ਰਚੀਆਂ ਤੇ ਰਚ ਕੇ ਤੇ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਖੇਰੂ ਖੇਰੂ ਹੋਇਆ ਤੇ ਗੰਗੇ ਨੂੰ ਅੱਜ ਤੱਕ ਲਾਹਨਤਾਂ ਪੈ ਰਹੀਆਂ। ਤੇ ਗੰਗੇ ਨੇ ਕੀ ਕੀਤਾ ਸੀਗਾ? ਗੰਗੇ ਨੇ ਕੁਛ ਪੈਸਿਆਂ ਦੀ ਖਾਤਰ, ਕੁਛ ਮੋਹਰਾਂ ਦੀ ਖਾਤਰ ਇੱਕ ਸੂਬੇ ਕੋਲੇ ਜਾ ਕੇ ਉਹਨੇ ਮੁਖਬਰੀ ਕੀਤੀ ਜਾ ਕੇ ਤੇ ਮੁਖਬਰੀ ਕਰਕੇ ਤੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ। ਇੱਥੋਂ ਜਾਣੀ ਕਿ ਇਹ ਕੰਮ ਹੋਇਆ। ਤੇ ਬਾਕੀ ਜਿਹੜਾ ਅੱਜ ਦੀ ਹਾਲਾਤਾਂ ਦੀ ਆਪਾਂ ਗੱਲ ਕਰਦੇ ਆਂ, ਆਪਾਂ ਨਹੀਂ ਵੇਂਹਦੇ ਵੀ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਆ, ਆਪਾਂ ਨਹੀਂ ਵੇਂਹਦੇ ਕਿ ਗੁਰੂ ਸਾਹਿਬ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਚੁੱਕਿਆ ਸੀਗਾ ਤੇ ਵੱਡੇ ਸਾਹਿਬਜ਼ਾਦੇ ਜਿਹੜੇ ਚਮਕੌਰ ਦੀ ਜੰਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸਨ। ਆਹ ਜਿਹੜੇ ਥੋੜ੍ਹੇ ਜਿਹੇ ਦਿਨ ਆ, ਆਹ ਜਿਹੜਾ ਮਹੀਨਾ ਪੋਹ ਦਾ ਚੱਲਦਾ, ਇਹ ਇੱਕ ਆਪਾਂ ਇੰਨਾ ਸਬਰ ਨਹੀਂ ਕਰ ਸਕਦੇ ਗੇ ਕਿ ਵੀ ਜੇ ਆਪਾਂ ਕਿਸੇ ਦਾ ਵਿਆਹ ਰੱਖਣਾ, ਆਪਾਂ ਵਿਆਹ ਰੋਕ ਦਈਏ, ਕੋਈ ਠੇਕਾ ਖੁੱਲ੍ਹਿਆ ਉਹਨੂੰ ਬੰਦ ਕਰ ਦਿਓ, ਤੇ ਜਾਂ ਮੰਨ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਜਿਹਾ ਕੰਟਰੋਲ 'ਚ ਰੱਖਣਾ ਚਾਹੀਦਾ। ਤੇ ਬਾਕੀ ਆਪਾਂ ਗੱਲ ਕਰਦੇ ਹਾਂ ਜਿਵੇਂ ਅੱਜ ਕੱਲ੍ਹ ਦੇ ਹਾਲਾਤ ਆ ਵੀ ਪਾਣੀ ਬਹੁਤ ਖਰਾਬ ਹੋ ਚੁੱਕੇ ਆ। ਜਿਹੜੇ ਪਾਣੀ ਆ, ਜਿਹੜਾ ਬੁੱਢਾ ਨਾਲਾ ਜਿਹਨੂੰ ਕਹਿ ਦਿੰਦੇ ਆ, ਵਿੱਚ ਕਿੰਨਾ ਕੈਮੀਕਲ ਆਈ ਜਾਂਦਾ ਬਈ ਸਾਰੇ ਬੋਲਦੇ ਉਹਦੇ ਬਾਰੇ, ਬੋਲੀ ਜਾਂਦੇ। ਪਾਣੀ ਵੀ ਜਿਹੜਾ ਆਪਣਾ ਹੈਗਾ ਉਹਨੂੰ ਬਚਾਓ, ਜਿਹੜਾ ਹੈਗਾ ਪੀਣ ਵਾਲਾ। ਪਹਿਲਾਂ ਜਦੋਂ ਆਪਣੇ ਦਾਦੇ ਪੜਦਾਦੇ ਸੀਗੇ, ਉਦੋਂ ਪਾਣੀ ਉੱਤੇ ਹੀ ਸੀਗਾ। ਤੇ ਅੱਜ ਆਪਾਂ ਉਹਨਾਂ ਨੇ ਕੀ ਦੇਣ ਦਿੱਤੀ ਆਪਾਂ ਨੂੰ, ਪਾਣੀ 250-300 ਤੇ ਘਰੇ ਕਰ ਦਿੱਤਾ। ਤੇ ਗਾਂਹ ਆਪਾਂ ਕੀ ਬੱਚਿਆਂ ਨੂੰ ਗਾਂਹ ਦਵਾਂਗੇ, ਪਾਣੀ ਕਿੱਥੇ ਜਾ ਵੜੂਗਾ ਥੱਲੇ ਧਰਤੀ ਦਾ ਪਾਣੀ। ਇਹ ਗੱਲਾਂ ਧਿਆਨ ਦੇਣ ਯੋਗ ਆ। ਪਾਣੀ ਜਿਹੜਾ ਉਹਨੂੰ ਆਪਦੇ ਉਸ ਹਿਸਾਬ ਨਾਲ ਵਰਤੋ ਤੇ ਪਾਣੀ ਦੀ ਸਪੀਚ ਜਾਣੀ ਕਿ ਇਹ ਜਿਹੜੀ ਆਪਾਂ ਦਿੱਤੀ ਹੈ ਤੁਹਾਨੂੰ, ਇਹ ਤੇ ਥੋੜ੍ਹਾ ਜਿਹਾ ਗੌਰ ਕਰਿਓ ਬਾਈ ਜੀ। ਸਾਰੀਆਂ ਚੀਜ਼ਾਂ ਇੱਕ ਹੀ ਨਹੀਂ ਹੁੰਦੀਆਂ ਗੀਆਂ।
ਕੋਈ ਮਾਸ ਮੱਛੀ ਜਿਹੜੀ ਕਿ ਦੁਕਾਨਾਂ ਜਿਹੜੀਆਂ, ਇਹ ਵੀ ਥੋੜ੍ਹਾ ਜਿਹਾ ਇਸ ਦਿਨਾਂ ਦੇ ਵਿੱਚ ਬੰਦ ਕਰ ਦਿਆ ਕਰੋ। ਤੇ ਇੰਨੀਆਂ ਕੁ ਮੈਂ ਬੇਨਤੀਆਂ ਕਰਦਾ ਕਿ ਮੈਂ ਇਜਾਜ਼ਤ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦੀ।
ਚੱਲ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ, ਹੁਣ ਸਾਡੇ ਜਿਹੜੇ ਦੋਸਤ ਸੀਗੇ ਭਾਈ ਜਰਨੈਲ ਸਿੰਘ, ਉਹਨਾਂ ਨੇ ਪਾਣੀਆਂ ਤੇ ਤੇ ਸ਼ਹੀਦੀ ਦਿਨਾਂ ਤੇ ਚਾਨਣਾ ਪਾਇਆ। ਤੇ ਹੁਣ ਜਿਹੜਾ ਸਾਡਾ ਸਾਥੀ ਸੀਗਾ ਆਪਣਾ ਬਹੱਤਰ ਸਿੰਘ, ਉਹਨਾਂ ਨੇ ਤੁਹਾਨੂੰ ਇੱਕ ਕਵਿਤਾ ਸੁਣਾਈ ਸੀਗੀ। ਤੇ ਦੂਜੇ ਸਾਡੇ ਬਾਈ ਦੁੱਲਾ ਜੀ, ਉਹਨਾਂ ਨੇ ਤੁਹਾਡੇ ਤੇ ਸਾਹਮਣੇ ਸ਼ਹੀਦੀ ਦਿਹਾੜੇ ਤੇ ਹੀ ਚਾਨਣਾ ਪਾਇਆ। ਤੇ ਮੈਂ ਥੋੜ੍ਹਾ ਜਿਹਾ ਇਸ ਵਿਸ਼ੇ ਤੋਂ ਹਟ ਕੇ ਗੱਲ ਕਰ ਲਾਂ, ਜੋ ਅੱਜ ਦੇ ਹਾਲਾਤ ਆ ਉਹਨਾਂ ਤੇ ਗੱਲ ਕਰਨ ਲੱਗਾ, ਜੋ ਕਿ ਭਾਈ ਡੱਲੇਵਾਲ ਸਾਹਿਬ ਜੋ ਆਪਣੇ ਆ, ਜਗਜੀਤ ਸਿੰਘ ਡੱਲੇਵਾਲ, ਉਹ ਆਪਣੇ ਧਰਨੇ ਤੇ ਬੈਠੇ ਆ ਖਨੌਰੀ ਬਾਰਡਰ ਤੇ। ਤੇ ਉੱਥੇ ਜੋ ਸੰਗਤਾਂ ਜਾਂਦੀਆਂ, ਉਹ ਤਾਂ ਬਹੁਤ ਧੰਨਵਾਦ ਉਹਨਾਂ ਦਾ, ਪਰ ਕਈ ਬੰਦੇ ਉਹਨਾਂ ਦਾ ਵਿਰੋਧ ਕਰਦੇ ਆ। ਸਾਨੂੰ ਵਿਰੋਧ ਨਹੀਂ ਬਾਈ ਕਰਨਾ ਚਾਹੀਦਾ, ਜਾਣਾ ਚਾਹੇ ਨਾ ਜਾਣਾ ਉਹ ਗੱਲ ਵੱਖਰੀ, ਉਹ ਆਪਦੇ ਕਿਸੇ ਆਪਦੇ ਥਾਂ ਤੇ ਹੀ ਬੈਠੇ ਕਿ ਸਾਡੇ ਲਈ ਬੈਠੇ ਉਹ। ਤੇ ਇਸ ਕਰਕੇ ਵੱਧ ਤੋਂ ਵੱਧ ਆਪਾਂ ਉਹਨਾਂ ਦਾ ਸਾਥ ਦੇਣਾ। ਹੁਣ ਤੱਕ ਜਿਹੜੇ ਬਾਈ ਉੱਥੇ ਨਹੀਂ ਗਏ, ਉਹਨਾਂ ਨੂੰ ਉੱਥੇ ਆਪਾਂ ਨੂੰ ਹਾਜ਼ਰੀ ਭਰਨੀ ਚਾਹੀਦੀ ਆ। ਆਪਣਾ ਆਪਾਂ ਦੋ ਦੋ ਪਿੰਡਾਂ ਵਿੱਚੋਂ ਬੰਦੇ ਜਾਈਏ ਜਾਂ ਤਿੰਨ ਤਿੰਨ ਜਾਈਏ, ਤੇ ਜੇ ਨਹੀਂ ਜਾ ਸਕਦੇ ਤੇ ਉਹਨਾਂ ਦੀ ਹੈਲਪ ਕਰੀਏ ਕਿਸੇ ਤਰੀਕੇ ਨਾਲ ਵੀ, ਚਾਹੇ ਉੱਥੇ ਰਾਸ਼ਨ ਦੇਈਏ ਖਾਣ ਨੂੰ, ਚਾਹੇ ਉਹਨਾਂ ਲਈ ਹੋਰ ਜਿਹੜੀ ਚੀਜ਼ ਦੀ ਲੋੜ ਆ ਆਪਾਂ ਉੱਥੇ ਭੇਜੀਏ, ਇਹ ਜ਼ਰੂਰੀ ਆ। ਤੇ ਨਾਲ ਜੋ ਆਪਾਂ ਪਹਿਲਾਂ ਗੱਲ ਕੀਤੀ ਆ ਪਾਣੀਆਂ ਤੇ, ਪਾਣੀਆਂ ਤੇ ਬਾਈ ਆਪਣਾ ਬਹੁਤ ਚਾਹੀਦਾ। ਤੇ ਬਾਕੀ ਇੰਨੀ ਮੈਂ ਹਾਜ਼ਰੀ ਲਵਾਉਂਦਾ, ਤੇ ਹੁਣ ਸਾਡੇ ਜਿਹੜੇ ਸਾਥੀ ਆ ਉਹ ਨਾਅਰੇ ਲਾਉਣਗੇ ਦੋ ਕਿਸਾਨੀ ਦੇ।
ਕਿਸਾਨ ਏਕਤਾ ਜਿੰਦਾਬਾਦ। ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ ਕਿਸਾਨ ਏਕਤਾ
ਜਿੰਦਾਬਾਦ। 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 ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਸਾਂਝਾ ਨਾਅਰਾ ਲਾ, ਕਿਸਾਨ ਏਕਤਾ ਦਾ ਲਾ। ਓਏ, ਇਹਦਾ ਸੀਨ ਆਉਣਾ ਬੱਤਰ ਸਿੰਘ ਦੀ ਬੈਕ ਉਹ ਕਰੀ ਕੋਟੀ ਦੀ ਫੋਟੋ।
ਹਾਂ, ਹਾਂ।
ਬੱਤਰ ਸਿੰਘ ਦੀ।
ਸਾਰੇ ਦੀ ਕਰ ਲਓ ਯਾਰ, ਹਾਂ, ਗਰੁੱਪ ਫੋਟੋ ਤਾਂ ਕਰ ਦਿਓ ਸਾਰੇ।
ਇੱਥੇ ਕਰ ਲਾ ਗਰੁੱਪ।
ਜਿੰਨੇ ਸਾਰੇ ਦੀ ਕਰ ਲਓ।
ਇਹਦੇ ਕੋਲ ਕਰ ਲਾ।
ਚਲੋ ਕਰੋ।
ਨਾ।
ਓਕੇ।
ਆ ਚੱਲੀਏ।
ਵਾਹਿਗੁਰੂ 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 ਜੀ। ਜਪੋ ਸਤਨਾਮ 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 ਜੀ। ਵਾਹਿਗੁਰੂ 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 ਜੀ।